pstet 2025, ਜਦੋਂ ਵੀ ਕਲਾਸਾਂ ਲਗਾਈ ਦੀਆਂ pstet ਵਾਲੇ ਵਿਦਿਆਰਥੀਆਂ ਦੀਆਂ, ਤਾਂ ਇੱਕ ਕਾਮਨ ਸਵਾਲ ਅਕਸਰ ਹੀ ਸਾਨੂੰ ਤੰਗ ਕਰਦਾ ਹੈਗਾ ਕਿ ਸਰ pstet ਦਾ ਪੇਪਰ ਕਦੋਂ ਆਊਗਾ? ਐਵੇਂ ETT ਤੇ master cadre ਦੇ ਵਿਦਿਆਰਥੀ ਆ, ਅਕਸਰ ਪੁੱਛਦੇ ਰਹਿੰਦੇ ਆ ਕਿ ਸਰ ਪੇਪਰ ਕਦੋਂ ਆਏਗਾ? ਤਾਂ ਦੇਖੋ ਬਾਈ, ਜਿਹੜਾ ਸਮਕਾਲੀ ਮਾਹੌਲ ਹੈ, ਸਮਕਾਲੀ ਪਰਿਸਥਿਤੀਆਂ, ਉਹ ਤਾਂ pstet ਵੱਲ ਝੁਕਦੀਆਂ ਨਜ਼ਰ ਆਉਂਦੀਆਂ। ਤਾਂ ਜੇ pstet 2025 ਦੇ ਵਿੱਚ ਵਿੱਚ notification ਨਿਕਲਦਾ, ਜੇ ਆਸ ਉਮੀਦ ਪੂਰੀ ਹੈ, ਤਾਂ 2 ਤੋਂ 3 ਮਹੀਨਿਆਂ ਦੇ ਅੰਦਰ ਅੰਦਰ ਪੇਪਰ ਹੋ ਜਾਣਾ ਤੇ ਉਸ ਤੋਂ ਬਾਅਦ ਬੰਪਰ ਭਰਤੀਆਂ ਨਿਕਲੀਆਂ। ਠੀਕ ਹੈ, ਇਹ ਵੀ ਸਾਡੇ ਅੰਦਾਜ਼ੇ ਹੀ ਆ, ਹਨਾ? ਇਹ ਤਾਂ ਹੁਣ ਸਰਕਾਰ ਉੱਤੇ ਨਿਰਭਰ ਕਰਦਾ ਜਾਂ ਪ੍ਰਮਾਤਮਾ ਜਾਣਦਾ। ਤਾਂ TET buzzer academy ਦੇ ਵੱਲੋਂ ਸਪੈਸ਼ਲ ਬੈਚ pstet ਦੇ ਵਿਦਿਆਰਥੀਆਂ ਲਈ ਬਿਲਕੁਲ ਹੀ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਪਾਕਟ ਫ੍ਰੈਂਡਲੀ ਫੀਸ ਦੇ ਉੱਤੇ 4999 ਦੇ ਵਿੱਚ ਲੈ ਕੇ ਆ ਰਹੇ ਹਾਂ। ਇਹ ਸਪੈਸ਼ਲ ਬੈਚ ਕਿਉਂ ਹੈ? ਕਿਉਂਕਿ ਬਈ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ pstet ਨਿਕਲਣ ਦੇ ਬਹੁਤ ਸਟਰੋਂਗ ਚਾਂਸ ਹੈਗੇ ਆ। ਤਾਂ ਜੇ ਦਸੰਬਰ 25 ਦੇ ਵਿੱਚ ਵਿੱਚ ਆਉਂਦਾ ਪੇਪਰ ਦਾ notification, ਤਾਂ 2 ਤੋਂ 3 ਮਹੀਨੇ ਹੈ ਤੇ pstet ਦਾ ਸਿਲੇਬਸ ਜਿਹੜਾ ਹੈਗਾ ਉਹਨੂੰ ਦੇਖਦੇ ਹੋਏ 3 ਤੋਂ 4 ਮਹੀਨੇ ਤਿਆਰੀ ਨੂੰ ਸਮਾਂ ਲੱਗਦਾ ਹੈਗਾ। ਡੇਢ ਦੋ ਮਹੀਨੇ ਤਾਂ ਤੁਹਾਡੇ ਨੋਟਸ ਬਣਾਉਣ 'ਚ ਨਿਕਲ ਜਾਂਦੇ ਆ। ਠੀਕ ਹੈ, ਤਾਂ ਜਿੰਨੇ ਵੀ ਵਿਦਿਆਰਥੀ pstet 1, pstet 2 ਔਰ pstet 2 ਦੇ ਜਿਹੜੇ ਚਾਰ ਅੱਗੋਂ ਸਟਰੀਮ ਹੈ, ਤਿਆਰੀ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਜਾਂ ਹਜੇ ਤੱਕ ਸੋਚ ਰਹੇ ਹੋ, ਤਾਂ ਸੋਚ ਵਿਚਾਰ ਛੱਡੋ ਤੇ ਆਪਣੀ ਤਿਆਰੀ ਸ਼ੁਰੂ ਕਰੋ, ਕਿਉਂਕਿ ਤੁਹਾਡੇ ਕੋਲੇ ਹੁਣ 2 ਤੋਂ 3 ਮਹੀਨਿਆਂ ਦਾ ਸਮਾਂ ਬਕਾਇਆ ਬਚ ਜਾਂਦਾ, ਇਸ ਤੋਂ ਵੱਧ ਸਮਾਂ ਬਕਾਇਆ ਨਹੀਂ ਬਚਦਾਗਾ। ਠੀਕ ਹੈ, ਫਿਰ ਅਗਲੀ ਗੱਲ, ਜੇ pstet qualify ਹੋ ਗਿਆ ਤਾਂ ਅਗਲੀ ਵਾਰੀ ਬੰਪਰ ਭਰਤੀਆਂ ਦੀ ਹੈ, ਤਾਂ ਸਿੱਧੀ ਨੌਕਰੀ ਦੀ ਲਾਈਨ 'ਚ ਲੱਗ ਜਾਓਗੇ, ਕੋਈ ਬਹੁਤਾ ਇੰਤਜ਼ਾਰ ਨਹੀਂ ਕਰਨਾ ਪੈਣਾਗਾ। ਨਹੀਂ ਤਾਂ ਕਈ ਬੱਚਿਆਂ ਦਾ ਇੰਤਜ਼ਾਰ ਬਹੁਤ ਲੰਮਾ, ਜਿਵੇਂ master cadre ਦੀ ਗੱਲ ਕਰੀਏ ਤਾਂ ਘੱਟੋ ਘੱਟ 3 ਸਾਲ ਤੋਂ 4 ਸਾਲ ਤੋਂ ਭਰਤੀ ਹੋਈ ਨਹੀਂ ਨਿਕਲੇਗੀ। ett cadre 994 4 ਸਾਲ ਦੇ 3 ਸਾਲ ਦੇ ਕਰੀਬ ਸੌਰੀ ਹੋਣ ਨੂੰ ਆ ਗਏ ਉਹਨਾਂ ਨੂੰ। ਠੀਕ ਹੈ, ਤਾਂ ਕਰਕੇ ਤੁਸੀਂ ਆਪਣੀ ਤਿਆਰੀ ਜਿਹੜੀ ਆ ਉਹ ਕਮਰ ਕੱਸੇ ਕੱਸ ਲਓ, ਤੁਹਾਡੇ ਕੋਲੇ ਬਹੁਤਾ ਸਮਾਂ ਨਹੀਂਗਾ। ਤਾਂ TET buzzer academy ਦਾ ਜਿਹੜਾ ਬੈਚ ਹੈ pstet ਦਾ, ਉਹ 27 ਨਵੰਬਰ ਤੋਂ ਆ ਰਿਹਾ। ਤੁਸੀਂ ਇਹ ਬੈਚ ਜੁਆਇਨ ਕਰਨਾ ਹੈ ਤਾਂ ਅਕੈਡਮੀ ਦੇ ਨੰਬਰ ਤੇ ਕਾਲ ਕਰਕੇ ਕੋਈ ਵੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਬਾਕੀ ਆਪਣੇ ਫ੍ਰੀ WhatsApp group ਬਣੇ ਹੋਏ ਅਲੱਗ-ਅਲੱਗ ਸਟਰੀਮ ਦੇ ਲਈ, ਜਿਵੇਂ ਫੋਰ ਐਗਜ਼ਾਮਪਲ ett cadre ਤੁਹਾਡਾ SST, math and science, physical art and craft, special education, ਤਾਂ ਇਹ ਸਾਰੇ ਆਪਣੇ WhatsApp group ਬਣੇ ਹੋਏ ਆ। ਤੁਸੀਂ ਕਿਸੇ ਵੀ WhatsApp group ਦੇ ਵਿੱਚ ਐਡ ਹੋਣਾ, ਕੁਝ ਨਹੀਂ ਕਰਨਾ, ਜਸਟ ਸਕੈਨਰ ਨੂੰ ਸਕੈਨ ਕਰੋ ਤਾਂ ਤੁਸੀਂ ਗਰੁੱਪ ਦੇ ਵਿੱਚ ਐਡ ਹੋ ਜਾਓਗੇ। ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ, ਕੋਈ ਵੀ ਜ਼ਰੂਰੀ ਲਿੰਕ ਜਾਂ ਕੋਈ PDF ਜਾਂ ਹੋਰ ਆ, ਤਾਂ ਇਹਨਾਂ ਗਰੁੱਪਾਂ ਦੇ ਵਿੱਚ ਸ਼ੇਅਰ ਅਕਸਰ ਕੀਤੀ ਜਾਂਦੀ ਹੈ ਜਾਣਕਾਰੀ।
ਠੀਕ ਹੈ ਜੀ। ਤਾਂ pstet 2025 ਦਾ ਇਹ ਸਾਡਾ 10ਵਾਂ ਬੈਚ, ਜੋ ਕਿ 27 ਨਵੰਬਰ ਭਾਵ ਵੀਰਵਾਰ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਆਨਲਾਈਨ ਆਫਲਾਈਨ ਦੋਨੋਂ ਮੋਡ ਦੇ ਵਿੱਚ ਮਿਲੇਗਾ। ਤੁਸੀਂ ਆਫਲਾਈਨ ਆਉਣਾ ਚਾਹੁੰਦੇ ਹੋ ਤਾਂ ਬਠਿੰਡਾ ਅਕੈਡਮੀ welcome ਹੈ ਤੁਹਾਡਾ, ਆਨਲਾਈਨ ਤਾਂ ਵੀ ਤੁਹਾਡਾ ਮੋਸਟ welcome ਹੈ ਜੀ। ਤਾਂ ਅਕੈਡਮੀ ਦੇ ਨੰਬਰ ਦਿੱਤੇ ਹੋਏ, ਤੁਸੀਂ ਕੋਈ ਵੀ ਜਾਣਕਾਰੀ ਬੈਚ ਪ੍ਰਤੀ ਲੈ ਸਕਦੇ ਹੋ। ਜੇ ਟੀਚਿੰਗ ਫੈਕਲਟੀ ਦੀ ਗੱਲ ਕਰੀਏ ਤਾਂ ਸਾਡੀ ਜਿਹੜੀ ਟੀਮ ਆ ਉਹ ਵੈਲ ਕੁਆਲੀਫਾਈਡ ਤੇ ਪੂਰੀ ਤਰ੍ਹਾਂ TET qualified ਹੈ। CDP pedagogy Anmol Arora sir ਹਨਾ, ਇਹਨਾਂ ਦੀ CDP junction ਕਿਤਾਬ ਤੁਸੀਂ ਦੇਖ ਸਕਦੇ ਹੋ, ਬੜੇ ਲੰਮੇ ਸਮੇਂ ਤੋਂ ਪੜ੍ਹਾ ਰਹੇ ਆ। ਫਿਰ ਪੰਜਾਬੀ ਦੀ ਗੱਲ ਕਰੀਏ ਤਾਂ ਮੈਂ ਖੁਦ ਟੀਚ ਕਰਦਾ, ਇੰਗਲਿਸ਼ ਵਾਲੇ ਮੈਮ ਹੈਗੇ ਅਨਾਮਿਕਾ ਤੇ ਆਸ਼ਮੀ ਮੈਮ, ਦੋ ਟੀਚਰ ਹੈ। EVS Ritika ma'am ਪੜ੍ਹਾ ਰਹੇ ਆ, ਸਾਇੰਸ, ਮੈਥ, SST। ਤਾਂ ਇਹ ਬਰੋਬਰ ਤੁਹਾਨੂੰ ਜਿਹੜਾ ਹੈਗਾ ਪੂਰੀ ਟੀਚਿੰਗ ਫੈਕਲਟੀ ਮਿਲੇਗੀ। ਔਰ ਇਹ ਇਕੱਲੀ ਟੀਚਿੰਗ ਫੈਕਲਟੀ ਡੈਮੋਜ਼ ਦੇ ਵਿੱਚ ਨਹੀਂ ਮਿਲੇਗੀ, ਡੇ 1 ਤੋਂ ਲੈ ਕੇ ਡੇ ਐਂਡ ਤੱਕ ਤੁਹਾਨੂੰ ਇਹੀ ਟੀਚਰ ਸਾਹਿਬਾਨ ਜਿਹੜੇ ਮਿਲਣਗੇ ਸਾਡੀਆਂ ਕਲਾਸਾਂ ਦੇ ਵਿੱਚ। ਠੀਕ ਹੈ ਜੀ। ਬਾਕੀ ਐਜ਼ ਯੂਜੂਅਲ 3 ਦਿਨਾਂ ਦੇ ਡੈਮੋ YouTube ਤੇ ਫ੍ਰੀ ਲੱਗਣਗੇ, ਵੀਰਵਾਰ ਨੂੰ, ਸ਼ੁੱਕਰਵਾਰ ਨੂੰ ਤੇ ਸ਼ਨੀਵਾਰ ਨੂੰ। ਤਾਂ 3 ਦਿਨ ਡੈਮੋ ਜਿਹੜੇ ਆਪਣੇ ਲਾਈਵ ਸਾਡੇ ਜਿਹੜਾ ਹੈਗਾ TET buzzer academy ਦਾ ਅਫੀਸ਼ੀਅਲ ਟੈਲੀਗ੍ਰਾਮ ਸੌਰੀ YouTube channel, ਤਾਂ ਉਹਦੇ ਉੱਤੇ ਜਿਹੜਾ ਲਾਈਵ ਚੱਲਣਗੇ, ਤਾਂ ਤੁਸੀਂ ਡੈਮੋ ਲਗਾ ਸਕਦੇ ਹੋ। ਜਿੰਨੀ ਵੀ ਸਾਡੀ ਟੀਚਿੰਗ ਫੈਕਲਟੀ ਆਪੋ ਆਪਣੇ ਸਬਜੈਕਟ ਦੇ ਮਾਹਿਰ ਹੈ, ਕਲਾਸਾਂ ਲਗਾਉਣਗੇ, ਤੁਸੀਂ ਉਹ ਕਲਾਸਾਂ ਦੇਖ ਸਕਦੇ ਹੋ। ਠੀਕ ਹੈ ਜੀ, ਕਿ ਕਿੱਦਾਂ ਦੀਆਂ ਫਾਈਲਾਂ, ਕੀ ਤੁਹਾਨੂੰ ਫਰੇਮਵਰਕ ਦਿੱਤਾ ਜਾ ਰਿਹਾ ਹੈਗਾ। ਫਿਰ ਅਗਲੀ ਗੱਲ ਕਿਤਾਬਾਂ ਦੀ, ਤਾਂ ਬਹੁਤ ਸਾਰੇ ਬੱਚੇ ਜਿਹੜੇ PYQ ਕਰਦੇ ਆ, ਤਾਂ ਚਾਰ ਕਿਤਾਬਾਂ ਜਿਹੜੀਆਂ ਤੁਹਾਡੇ ਸਾਹਮਣੇ ਆ ਚੁੱਕੀਆਂ, ਤਾਂ ਤੁਸੀਂ ਉਹ pstet ਦੀਆਂ ਕਿਤਾਬਾਂ ਦੇ ਲਈ ਇਹ ਬਾਰਕੋਡ ਸਕੈਨ ਕਰ ਸਕਦੇ ਹੋ। ਕਿਸੇ ਵੀ ਪੇਪਰ ਦਾ ਸਿਲੇਬਸ ਤੇ ਅਦਰ ਪੇਪਰ ਹਨਾ, ਜਿਵੇਂ ਤੁਹਾਡੇ ਕੋਈ ਭੈਣ ਭਰਾ, ਸੰਗੀ ਸਾਥੀ master cadre, ett cadre ਜਾਂ ਅਦਰ ਸਬਜੈਕਟ ਦੀ ਤਿਆਰੀ ਕਰਦੇ ਆ, ਤਾਂ ਉਹ ਵੀ PYQ ਤੁਹਾਨੂੰ ਇਸ ਬਾਰਕੋਡ ਤੇ ਮਿਲ ਜਾਣਗੇ। ਔਰ ਇਹ ਸਾਰਾ ਕੁਝ ਬਿਲਕੁਲ ਫ੍ਰੀ ਆਫ ਕਾਸਟ ਮਿਲ ਰਿਹਾ, ਇੱਕ ਵੀ ਰੁਪਿਆ ਦੇਣ ਦੀ ਲੋੜ ਨਹੀਂ ਤੁਹਾਨੂੰ ਨਹੀਂ ਪਏਗੀ। ਬਾਕੀ ਜੇ ਸਪੈਸੀਫਿਕੇਸ਼ਨ ਦੀ ਗੱਲ ਕਰੀਏ ਤਾਂ ਸਾਰਾ ਤੁਹਾਨੂੰ ਬਾਈਲਿੰਗੁਅਲ ਸਿਲੇਬਸ ਮਿਲਣ ਵਾਲਾ, ਲਾਈਵ ਕਲਾਸਾਂ ਤਾਂ ਦੇਵਾਂਗੇ ਦੇਵਾਂਗੇ, ਪ੍ਰੀ ਰਿਕਾਰਡਡ ਕਲਾਸ ਮਿਲਣਗੀਆਂ, topic wise theory, MCQ test, ਪੂਰਾ PDF study material, 5 ਤੋਂ ਵੱਧ ਮੌਕ ਟੈਸਟ, 4 ਮੌਕ ਟੈਸਟ ਆਪਾਂ ਆਫਲਾਈਨ ਤੇ ਆਨਲਾਈਨ ਫ੍ਰੀ ਦੇ ਵਿੱਚ ਹੀ ਲੈ ਚੁੱਕੇ ਹਾਂ, ਇਹ ਤਾਂ ਤੁਹਾਨੂੰ ਵੀ ਪਤਾ ਹੀ ਹੈ ਹਨਾ। ਤਾਂ ਤੁਸੀਂ ਉਹ ਵੀ ਮੌਕ ਟੈਸਟਾਂ ਦਾ ਹਿੱਸਾ ਜ਼ਰੂਰ ਬਣੋ, ਕਿਉਂਕਿ ਤੁਹਾਡੀ ਪ੍ਰੈਕਟਿਸ ਵਾਸਤੇ ਹੀ ਉਹ ਰੱਖੇ ਗਏ ਆ। ਠੀਕ ਹੈ ਜੀ, ਤਾਂ ਇਹ ਵੀ ਹੈ। ਬਾਕੀ ਹੋਰ ਜਿਹੜੇ ਕੀ ਫੀਚਰ ਹੈਗੇ ਉਹ ਵੀ ਦੱਸੇ ਗਏ ਹੈਗੇ। ਠੀਕ ਹੈ ਜੀ, ਤਾਂ ਤੁਸੀਂ ਅਕੈਡਮੀ ਦੇ ਨੰਬਰ ਤੇ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਠੀਕ ਹੈ ਪਿਆਰੇ ਵਿਦਿਆਰਥੀ, ਆਨਲਾਈਨ ਆਫਲਾਈਨ ਕਿਸੇ ਵੀ ਮੋਡ ਦੀ ਤਿਆਰੀ ਕਰਨੀ ਹੈ ਤਾਂ ਤੁਹਾਡਾ ਮੋਸਟ welcome ਹੈ ਜੀ। ਠੀਕ ਹੈ, ਬਾਕੀ pstet ਦੀ ਸੰਭਾਵਨਾ ਦਸੰਬਰ ਦੇ ਵਿੱਚ ਨੋਟੀਫਿਕੇਸ਼ਨ ਆਊਟ ਹੋਣ ਦੀ ਹੈਗੀ ਹੈ, ਹੁਣ ਪਹਿਲੀ ਗੱਲ ਤਾਂ ਪ੍ਰਮਾਤਮਾ ਕਰੇ ਗੱਲ ਸੱਚੀ ਹੋਵੇ। ਤਾਂ ਮੈਂ ਵਾਰ-ਵਾਰ ਕਹਿ ਰਿਹਾ ਕਿ ਜੇ ਤੁਹਾਡਾ ਨੋਟੀਫਿਕੇਸ਼ਨ ਆ ਜਾਂਦਾ ਤਾਂ ਤੁਹਾਡੇ ਕੋਲੇ ਬਹੁਤਾ ਸਮਾਂ ਨਹੀਂ ਬਚੇਗਾ, ਠੀਕ ਹੈ? ਤਾਂ ਤੁਸੀਂ ਆਪਣੀ ਤਿਆਰੀ ਹੈ ਜਿਹੜੀ ਉਹ ਜ਼ਰੂਰ ਸ਼ੁਰੂ ਕਰ ਦਿਓ, ਠੀਕ ਹੈ? ਹੁਣ ਦੇਰੀ ਜਾਂ ਜਿਹੜੀ ਆਪਾਂ ਕਹਿ ਦਿੰਦੇ ਹੁੰਦੇ ਨੇ ਕਿ ਵੇਲਾ ਵਕਤ ਵਿਚਾਰੀਐ ਤਾਂ ਕਿਤ ਵੇਲ ਭਗਤ ਹੋਏ, ਤਾਂ ਵੇਲਾ ਵਕਤ ਵਿਚਾਰਨ ਦਾ ਹੁਣ ਸਮਾਂ ਬਹੁਤਾ ਰਹਿ ਨਹੀਂ ਗਿਆ ਆਪਣਾ, ਠੀਕ ਹੈ ਜੀ? ਤਾਂ ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀਆਂ ਹੋਰ ਇਨਫੋਰਮੇਸ਼ਨਲ ਵੀਡੀਓ ਦੇ ਨਾਲ। ਧੰਨਵਾਦ ਜੀ।